విద్యార్థੀਆਂ ਦਾ ਧਰਨਾ ਅਧਿਆਪਕਾਂ ਦੀ ਬਦਲੀ ਦੀ ਮੰਗ ਮੋਕੇ ਤੇ ਪਹੁੰਚੀ ਪੁਲਿਸ ਇਹ ਦੋ ਤਸਵੀਰਾਂ ਜ਼ਿਲ੍ਹਾ ਫਾਜ਼ਿਲਕਾ ਦੇ ਕਸਬਾ ਬੱਲੂਆਣਾ ਦੇ ਸਰਕਾਰੀ ਸਮਾਰਟ ਸਕੂਲ ਦੀਆਂ ਨੇ ਜਿੱਥੇ ਵਿਦਿਆਰਥੀਆਂ ਨੇ ਧਰਨਾ ਇਸ ਲਈ ਲਾਇਆ ਕਿਉਂਕਿ 2 ਮਹੀਨੇ ਪਹਿਲਾਂ ਬਦਲੀ ਹੋ ਕੇ ਆਈ ਅਧਿਆਪਕਾ ਵੱਲੋਂ ਉਹਨਾਂ ਨੂੰ ਇੰਨਾ ਪਰੇਸ਼ਾਨ ਕੀਤਾ ਗਿਆ ਕਿ ਉਹ ਧਰਨਾ ਲਗਾਉਣ ਨੂੰ ਮਜਬੂਰ ਹੋ ਗਏ ਵਿਦਿਆਰਥੀਆਂ ਦਾ ਇਲਜ਼ਾਮ ਹੈ ਕਿ ਜਦੋਂ ਦੀ ਸਕੂਲ ਦੇ ਵਿੱਚ ਹਿੰਦੀ ਵਿਸ਼ੇ ਦੀ ਅਧਿਆਪਕਾ ਆਈ ਹੈ ਉਦੋਂ ਤੋਂ ਨਿਤ ਸਕੂਲ ਦੇ ਵਿੱਚ ਲੜਾਈ ਵੇਖਣ ਨੂੰ ਮਿਲ ਰਹੀ ਹੈ ਜਿਸ ਨਾਲ ਉਹਨਾਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ ਜਦੋਂ ਦੀ ਸਕੂਲ ਚਾ ਵੱਡੀ ਹੈ ਤਿੰਨ ਚਾਰ ਵਾਰੀ ਪੁਲਿਸ ਬੁਲਾਤੀ ਹਰ ਤੀਜੇ ਦਿਨ ਪੁਲਿਸ ਬੁਲਾਈ ਰੱਖਦੇ ਕਿਉਂ ਕਰਦੀ ਹੈ ਸਾਰੇ ਸਕੂਲ ਨੂੰ ਤੰਗ ਕਰ ਰੱਖਿਆ ਸਾਡੇ ਟੀਚਰਾਂ ਨਾਲ ਇਹਨਾਂ ਨੇ ਬਹੁਤ ਬੁਰਾ ਹਲ ਕੀਤਾ ਕਿਉਂ ਕੀਤਾ ਇਹਨੇ ਬੁਰਾ ਹਲ ਅਸੀਂ ਨਹੀਂ ਰੱਖਣਾ ਚਾਹੁੰਦੇ ਇਹਨੂੰ ਸਕੂਲ 'ਚ। ਨਿਰੋਦ ਨਾਲ ਰੋਜ਼ ਟੀਚਰਜ਼ ਨਾਲ ਬੇਫਾਲਤੂ ਲੜਾਈ ਕਰਦੇ ਆ। ਠੀਕ ਹੈ ਸਾਡੇ ਨਾਲ ਬੋਲਦੇ ਆ। ਠੀਕ ਹੈ ਬੇਫਾਲਤੂ ਐਵੇਂ ਉਲਟ ਸ਼ਬਦ ਦੇ ਯੂਜ਼ ਕਰਦੇ ਆ। ਇਹ ਸਿਚੁਏਸ਼ਨ ਬਹੁਤ ਮਾੜੀ ਆ। ਸੋ ਅਸੀਂ ਤਾਂ ਇਹ ਕਹਿਣਾ ਚਾਹਾਂਗੇ ਸਕੂਲ 'ਚ ਟੀਚਰ ਨੂੰ ਬਸ ਕੱਢਿਆ ਜਾਵੇ। ਉਧਰ ਜਿਸ ਅਧਿਆਪਕਾਂ ਤੇ ਇਲਜ਼ਾਮ ਲੱਗ ਰਹੇ ਨੇ ਉਸ ਵੱਲੋਂ ਆਪਣੇ ਖਿਲਾਫ ਲੱਗੇ ਧਰਨੇ ਨੂੰ ਲੈ ਕੇ ਮੋੜ ਹੰਗਾਮਾ ਕੀਤਾ ਗਿਆ। ਜਿਸ ਕਾਰਨ ਮੌਕੇ ਤੇ ਪੁਲਿਸ ਸੱਦਣੀ ਪਈ। ਅਧਿਆਪਕਾਂ ਨੇ ਉਲਟਾ ਸਕੂਲ ਪ੍ਰਿੰਸੀਪਲ ਤੇ ਸਿੱਖਿਆ ਵਿਭਾਗ ਤੇ ਉਸ ਨੂੰ ਤੰਗ ਕਰਨ ਦੇ ਇਲਜ਼ਾਮ ਲਗਾਏ ਮੇਰੇ ਤੇ ਇੰਨੀ ਕਾਰਵਾਈਆਂ ਡਿਪਾਰਟਮੈਂਟ ਨੇ ਕਰ ਦਿੱਤੀਆਂ ਇੰਨੀ ਜ਼ਿਆਦਾ ਡਿਪਾਰਟਮੈਂਟ ਨੇ ਕਾਰਵਾਈਆਂ ਕਰ ਦਿੱਤੀਆਂ ਈਵਨ ਕਿ ਬਲਗੈਰਾ ਵੀ ਮੈਂ ਫੇਸ ਕੀਤੀ ਹੋਈ ਹੈ ਇਹ ਮੌਜੂਦਾ ਇਥੋਂ ਦੇ ਜਿਹੜੇ ਡੀਓ ਨੇ ਜਿਹੜੋ ਵਾਰੀ-ਵਾਰ ਬਦਲ ਜਾਂਦੇ ਨੇ ਔਰ ਇਹ ਜੋ ਪੜਤਾਲੀ ਅਫਸਰ ਨੇ ਇਹ ਉਹਨਾਂ ਦੇ ਸਭ ਕਾਰਨਾਮੇ ਨੇ ਕਿ ਉਹ ਇਹ ਚੀਜ਼ਾਂ ਕਿਉਂ ਮੇਰੇ ਅਗੇਂਸਟ ਲਿਖ-ਲਿਖ ਕੇ ਦੇ ਰਿਹਾ ਹੈ ਹਜੇ ਵੀ ਸਾਡਾ ਅੰਡਰ ਪ੍ਰੋਸੈਸ ਕੰਮ ਚੱਲ ਰਿਹਾ ਪਰਸੋ ਵੀ ਇਨਕੁਆਇਰੀ ਫਿਜ਼ੀਕਲੀ ਹਰਾਸਮੈਂਟ ਤੋਂ ਆਬਵੀਅਸ ਹੈ ਦੂਜੇ ਪਾਸੇ ਸਕੂਲ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਉਹਨਾਂ ਦੀ ਮਜਬੂਰੀ ਬਣ ਗਈ ਅਧਿਆਪਕਾ ਦੀ ਸ਼ਿਕਾਇਤ ਕਰਨਾ ਕਿਉਂਕਿ ਸਕੂਲ ਦੇ ਸਟਾਫ ਤੋਂ ਲੈ ਕੇ ਸਾਰੇ ਬੱਚੇ ਇਸ ਅਧਿਆਪਕ ਦੇ ਰਵੱਈਏ ਤੋਂ ਪਰੇਸ਼ਾਨ ਨੇ ਇਸ ਮਾਮਲੇ ਦੇ ਵਿੱਚ ਪੜਤਾਲੀਆ ਅਫਸਰ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਜਿਸ ਦੀ ਜਾਂਚ ਮਗਰੋਂ ਤੇ ਪਿੰਡ ਦੇ ਸਰਪੰਚ ਵੱਲੋਂ ਕੀਤੀ ਮੰਗ ਦੇ ਆਧਾਰ ਤੇ ਇਹ ਬਦਲੀ ਕੀਤੀ ਗਈ ਹੈ ਉਹਨਾਂ ਦੱਸਿਆ ਹੈ ਕਿ ਪਹਿਲਾਂ ਵੀ ਇਸ ਅਧਿਆਪਕਾ ਦੀ ਕਈ ਵਾਰ ਬਦਲੀ ਹੋ ਚੁੱਕੀ ਹੈ ਤੁਸੀਂ ਇਹ ਅੰਦਾਜ਼ਾ ਲਓ ਵੀ 17ਵਾਂ ਸਕੂਲ ਹੈ ਨਹੀਂ ਨਹੀਂ ਬਿਲਕੁਲ ਬਿਲਕੁਲ ਗਲਤ ਗੱਲ ਤੁਸੀਂ ਸਾਰਾ ਸਟਾਫ ਬੈਠਾ ਸਾਰੇ ਸਟਾਫ ਦੀ ਇੰਟਰਵਿਊ ਲੈ ਲਓ ਵੀ ਜੇ ਮੈਂ ਮੇਰੇ ਵੱਲੋਂ ਕੁਝ ਕਹਾ ਗਿਆ ਬਤਾ ਮੰਨ ਲਓ ਵੀ 17 ਸਕੂਲਾਂ ਦੇ ਬਦਰੀਆਂ ਹੋਈਆਂ ਇਹਦਾ ਮੈਂ ਸਾਰਾ ਸਟਾਫ ਗਲਤ ਸੀ ਗਲਤੀ ਇਹਨਾਂ ਦੀ ਸਾਰੀ ਮਤਲਬ ਉਹਨਾਂ ਅਸਲ ਦੇ ਵਿੱਚ ਤਾਂ ਮੈਂਟਲੀ ਅਫਸਰਟ ਹੈ ਮੈਨੂੰ ਤਾਂ ਜੋ ਡਾਇਰੈਕਸ਼ਨਸ ਸੀ ਜੋ ਸਥਿਤੀ ਸੀ ਮਾਣਯੋਗ ਡੀਓ ਸਾਹਿਬ ਦੇ ਮੈਂ ਧਿਆਨ ਵਿੱਚ ਲੈਂਦਾ ਕਿ ਥਿਸ ਇਜ਼ ਦਾ ਸਿਚੁਏਸ਼ਨ ਤਰਨਾ ਦਿੱਤਾ ਪਿੰਡ ਵਾਲਿਆਂ ਨੇ ਤੇ ਸਰਪੰਚ ਸਾਹਿਬ ਦਾ ਜਿਹੜਾ ਰਵਈਆ ਸੀ ਉਹ ਬੜਾ ਅਬਰਪਟ ਸੀ ਤੇ ਉਹ ਕਹਿੰਦੇ ਵੀ ਅਸੀਂ 19 ਦਿਨ ਤਰਨਾ ਨਹੀਂ ਚੁੱਕਾਂਗੇ ਜਿੰਨਾ ਚਿਰ ਬਦਲੀ ਨਹੀਂ ਹੋ ਜਾਂਦੀ ਤੇ ਮਹਿਕਮੇ ਨੇ ਆ ਬਦਲੀ ਕਰਤੀ ਜੀ ਤੇ ਹੁਣ ਅਸੀਂ ਮਤਲਬ ਤਰਨਾ ਜਿਹੜਾ ਮੈਂ ਬੇਨਤੀ ਕਰਾਂਗਾ ਸਰਪੰਚ ਸਾਹਿਬ ਨੂੰ ਉਹ ਚੁੱਕ ਦਿੰਦੇ ਉਹ ਚੁੱਕ ਦਿੰਦੇ ਜੀ ਬਾਕੀ ਤਾਂ ਮਹਿਕਮੇ ਨੇ ਕਰਨਾ ਜੀ ਜੋ ਵੀ ਇਹਨਾਂ ਦੇ ਹੈਗਾ ਜੀ ਇਨਕੁਆਰੀ ਚ ਹੋ ਚੁੱਕਾ ਜੀ ਫਿਲਹਾਲ ਇਸ ਮਾਮਲੇ ਦੇ ਵਿੱਚ ਸਿੱਖਿਆ ਵਿਭਾਗ ਵੱਲੋਂ ਫੌਰੀ ਪ੍ਰਭਾਵ ਨਾਲ ਅਧਿਆਪਕਾ ਦੀ ਬਦਲੀ ਤੱਕ ਕਰ ਦਿੱਤੀ ਗਈ ਹੈ ਪਰ ਅਧਿਆਪਕਾ ਦੀ ਵਾਰ-ਵਾਰ ਬਦਲੀ ਕੀਤਾ ਜਾਣਾ ਇਸ ਸਮੱਸਿਆ ਦਾ ਕੋਈ ਹੱਲ ਨਹੀਂ ਲੋੜ ਹੈ ਅਧਿਆਪਕਾ ਦੇ ਪੱਖ ਨੂੰ ਵੀ ਜਾਣਿਆ ਜਾਵੇ ਤੇ ਜੇ ਉਸ ਨੂੰ ਕੋਈ ਮਾਨਸਿਕ ਪਰੇਸ਼ਾਨੀ ਹੈ ਤਾਂ ਉਸ ਦਾ ਹੱਲ ਵੀ ਕੱਢਿਆ ਜਾਵੇ ਤਾਂ ਜੋ ਮੁੜ ਅਜਿਹੀ ਪਰੇਸ਼ਾਨੀ ਨਾ ਸਾਹਮਣੇ ਆਵੇ ਪੀਟੀਸੀ న్యూਸ ਲਈ ਬੱਲੂਆਣਾ ਤੋਂ ਅਫਤਾਰ ਗੇਲ ਦੀ ਰਿਪੋਰਟ